ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਸਾਡੇ ਘਰ ਆਏ ਹੋਏ ਆ ਪ੍ਰਾਹੁਣੇ, ਦੀਦੀ ਹੁਣੀ ਕੱਲ੍ਹ ਆਏ ਸੀ ਤੇ ਅੱਜ ਮੈਂ ਬਣਾਉਣ ਲੱਗੀ ਆ ਦੀਦੀ ਹੁਣਾਂ ਲਈ ਭਿੰਡੀਆਂ ਤੇ ਨਾਲ ਬਣਾਵਾਂਗੇ ਆਪਾਂ ਮਿੱਠੀਆਂ ਸੇਵੀਆਂ। ਤੇ ਪਹਿਲਾਂ ਮੈਂ ਸੇਵੀਆਂ ਕਰ ਲੂੰਗੀ ਰੋਸਟ। ਤੇ ਆਪਾਂ ਇੱਧਰ ਲੂਣ ਪਾ ਦਿੱਤਾ ਪਿਆਜ਼ਾਂ ਵਿੱਚ, ਹਲਦੀ ਨਹੀਂ ਪਾਉਣੀ, ਨਾ ਪਾਉਣਾ ਮਸਾਲਾ। ਪਹਿਲਾਂ ਲੂਣ ਪਾ ਕੇ ਪਿਆਜ਼ ਮਾੜੇ ਜਿਹੇ ਰੋਸਟ ਕਰਕੇ ਪਾ ਲਾਂਗੇ ਆਪਾਂ ਭਿੰਡੀਆਂ। ਤੇ ਭਿੰਡੀਆਂ ਜਿਹੜੀਆਂ ਕੱਲੀਆਂ ਕੱਲੀਆਂ ਰਹਿੰਦੀਆਂ, ਜੁੜਦੀਆਂ ਨਹੀਂ। ਜਦੋਂ ਇੱਦਾਂ ਬਣਾਈਏ ਨਾ ਮਨੀ, ਮਤਲਬ ਕਿ ਇਕੱਲੇ ਲੂਣ ਪਾ ਕੇ ਪਹਿਲਾਂ ਭਿੰਡੀਆਂ ਭੁੰਨ ਲਈਦੀਆਂ, ਹਲਦੀ ਨਹੀਂ ਪਾਈਦੀ, ਫਿਰ ਇਹ ਕੱਲੀਆਂ ਕੱਲੀਆਂ ਰਹਿੰਦੀਆਂ। ਜਿਹੜੀਆਂ ਇੱਕ ਹੋ ਜਾਂਦੀਆਂ ਨਾ ਪੱਪਾ ਜਿਹਾ ਬਣ ਜਾਂਦੀਆਂ, ਉਹ ਨਹੀਂ ਬਣਦੀਆਂ ਫਿਰ। ਪਹਿਲਾਂ ਇੱਦਾਂ ਹੀ ਬਸ ਲੂਣ ਪਾ ਕੇ ਇਹਨਾਂ ਨੂੰ ਆਪਾਂ ਭੁੰਨ ਲਾਂਗੇ। ਇੱਧਰ ਨੂੰ ਆਪਾਂ ਕਰ ਲੈਂਦੇ ਆ ਜੀ ਸੇਵੀਆਂ ਰੋਸਟ। ਵਰਮਸੀਲੀਨ ਸੇਵੀਆਂ ਹਨਾ। ਕੰਮ ਕੁੰਮ ਅਸੀਂ ਸਾਰਾ ਨਿਬੇੜ ਲਿਆ ਆਪਣੇ ਘਰ ਦਾ, ਝਾੜੂ ਪੋਚਾ ਸਭ ਕੁਛ ਕਰ ਲਿਆ। ਤੇ ਬਿੱਲ ਆਇਆ ਸਾਡਾ, ਸਾਡਾ ਬਿੱਲ ਕਿੰਨਾ ਹੀ ਆਇਆ, ਇੰਨਾ ਬਿੱਲ ਆਇਆ ਸਾਡਾ ਵੀ ਬਸ ਨਾ ਦੱਸਿਓ ਕਿਹਨਾਂ ਕਿਹਨਾਂ ਦਾ ਬਿੱਲ ਜ਼ਿਆਦਾ ਆਇਆ।
ਲੱਗੀ ਫੇਰ ਪਾਣੀ ਉਹ ਹੈਗੀ ਕੀ ਹੋਇਆ ਤੈਨੂੰ?
ਆਪਣਾ ਤਾਂ ਜ਼ੀਰੋ ਬਿੱਲ ਆਉਂਦਾ ਹੀ ਨਹੀਂ ਮਨੀ, ਹਨਾ? ਕਿਤੇ ਹੀ ਆਉਂਦਾ ਸਿਆਲਾਂ 'ਚ ਇੱਕ ਦੋ ਵਾਰੀ ਆ ਜਾਂਦਾ ਜ਼ੀਰੋ ਬਸ, ਆਉਂਦਾ ਆਉਂਦਾ ਹੀ ਨਹੀਂ। ਚਾਹ ਜੋਗਾ ਦੁੱਧ ਰੱਖ ਲਾ ਹਨਾ, ਚਾਹ ਜੋਗਾ ਰੱਖ ਕੇ ਬਾਕੀ ਪਾ ਦਾਂ ਸਾਰਾ।
ਚਾਹ ਹੁਣ ਵੀ ਬਣਨੀ ਹੈ ਕਿ
ਨਹੀਂ ਨਹੀਂ, ਉਦੋਂ ਹੀ ਬਣਨੀ ਬਸ।
ਸਵੇਰ ਨੂੰ ਅਸੀਂ ਇੱਥੇ ਰੱਖੀ ਦਾ ਰਾਜ।
ਸ਼ਾਮ ਨੂੰ ਕਿਲੋ ਹੋਰ ਮੰਗਾ ਲਾਂਗੇ ਤੇ ਹੁਣ ਸੇਵੀਆਂ ਲਈ ਤਾਂ ਚਾਹੀਦਾ ਹੀ ਆ।
ਅੱਛਾ ਚੱਲ ਤੂੰ ਸੇਵੀਆਂ ਥੋੜੀਆਂ ਬਣਾ ਲਾ, ਸ਼ਾਮ ਲਈ ਰੱਖ ਲਈ ਵੇ ਜਿਹੜੀ ਚਾਰ, ਆਹੋ ਤਿੰਨ ਚਾਰ ਵਜੇ ਨੂੰ ਜਿਹੜੀ ਪੀਣੀ ਹੈ।
ਸ਼ਾਮ ਲਈ ਕਹਿੰਦੇ ਚਾਹ ਵਾਸਤੇ ਰੱਖ ਲੈਂਦੇ ਆ। ਪਾਣੀ 'ਚ ਤਾਂ ਚੰਗੀਆਂ ਨਹੀਂ ਲੱਗਦੀਆਂ ਮੈਨੂੰ ਤਾਂ ਸੇਵੀਆਂ ਸੂਵੀਆਂ,
ਮੈਂ ਕਿਹਾ ਹੀ ਨਹੀਂ ਪਾਣੀ ਚ ਬਣਾਓ, ਮੈਂ ਕਿਹਾ ਦੁੱਧ ਚ ਹੀ ਬਣਾਉ, ਦੋ ਵੀ ਬਣਾਈਆਂ ਸੀ।
ਚੰਗੀਆਂ ਹੀ ਦੁੱਧ 'ਚ ਲੱਗਦੀਆਂ। ਗੈਸ ਹੌਲੀ ਚੱਲਦਾ ਨਾ ਹੁਣ, ਪਾਊਜ਼ ਕਰ ਲਾ ਵਿੱਚ ਮੈਂ ਜਾਂ ਮੈਂ ਪਹਿਲਾਂ ਬਦਲਾਂ।
ਅੱਜ ਤਾਂ ਝਟਕਾ ਹੀ ਲੱਗ ਗਿਆ ਬਈ ਬਿੱਲ ਦੇਖ ਕੇ, ਇੰਨਾ ਬਿੱਲ ਕੀ ਕਰੂ ਬੰਦਾ। ਜੇ ਏਸੀ ਨਾ ਚਲਾਵੇ ਤਾਂ ਗਰਮੀ 'ਚ ਮਰਦੇ ਆ। ਹੁਣ ਤਾਂ ਬੰਦ ਕਰ ਦੇਣਾ ਮੈਂ ਅੱਜ ਤੋਂ ਏਸੀ, ਹੁਣ ਨਹੀਂ ਚਲਾਉਣ ਦੇਣਾ ਮੈਂ ਏਸੀ। ਉਹ ਪ੍ਰਾਹੁਣਿਆਂ ਨੂੰ ਭੁੱਖ ਲੱਗੀ ਹੈ, ਸਬਜ਼ੀ ਸਾਡੀ ਲੇਟ ਹੋ ਗਈ। ਚਾਹ ਜੋਗਾ ਰੱਖ ਲਈਏ। ਚਲੋ ਜੀ, ਚਲੋ ਮਨੀ ਜਾਓ, ਮੈਂ ਆਪੇ ਦੇਖ ਲੈਣੇ ਹੁਣ। ਇਹ ਜੀ ਮੈਂ ਭਿੰਡੀਆਂ 'ਚ ਪਾ ਦਿੱਤਾ ਹੁਣ ਹਲਦੀ ਤੇ ਮਸਾਲਾ ਪਾ ਦਿੱਤਾ। ਦੇਖੋ ਇਹ ਕੱਲੀਆਂ ਕੱਲੀਆਂ ਬਣਦੀਆਂ ਇੱਦਾਂ, ਬਾਅਦ 'ਚ ਪਾਈਏ ਹਲਦੀ ਤੇ ਮਸਾਲਾ। ਇੱਧਰ ਦੁੱਧ ਹੋ ਜਾਵੇ, ਰਿੱਝਣ ਲੱਗ ਜਾਵੇ, ਫਿਰ ਆਪਾਂ ਪਾਉਂਦੇ ਸੇਵੀਆਂ। ਇਹ 'ਚ ਪਾ ਦਈਏ ਜੀ ਹੁਣ ਆਪਾਂ ਸੇਵੀਆਂ। ਪਾ ਦਈਏ ਆਪਾਂ ਸੌਗੀ ਸੇਵੀਆਂ 'ਚ, ਝੱਟ ਹੀ ਬਣ ਜਾਂਦੀਆਂ ਉਹ। ਸਵੀਟ ਡਿਸ਼ ਲਈ ਤਾਂ ਬਹੁਤ ਵਧੀਆ ਇੱਕ ਹਿਸਾਬ ਦੀ ਹੈ।
ਬਣ ਗਈਆਂ। ਤੂੰ ਵੀ ਸੇਵੀਆਂ ਹੀ ਖਾ ਲਈ, ਗਲਾ ਪੱਕਿਆ ਨਾ।
ਹਾਂਜੀ।
ਇਹ ਸਹੀ ਆ। ਮੈਂ ਕਿਹਾ ਰੋਟੀ ਪਾਵਾਂ ਦੀਦੀ ਉਹਨਾਂ ਨੂੰ ਭੁੱਖ ਲੱਗੀ ਆ। ਚੌਲ ਕੱਲ੍ਹ ਬਣਾਏ ਸੀ, ਮੈਂ ਕਿਹਾ ਕੀ ਬਣਾਉਣੇ ਨਾ।
ਹੂੰ।
ਹਾਂ, ਸੇਵੀਆਂ। ਸਾਡੇ ਪ੍ਰਾਹੁਣਿਆਂ ਨੇ ਰੋਟੀਆਂ ਲਾਈਆਂ ਦੀਦੀ ਨੇ, ਪਤਲੀਆਂ ਪਤਲੀਆਂ। ਚਲੋ ਜੀ, ਦੀਦੀ ਉਹਨਾਂ ਨੂੰ ਰੋਟੀ ਦੇ ਦਈਏ। ਉਹ ਰੋਟੀ ਖਾ ਲਾ ਪਹਿਲਾਂ, ਉੱਠ ਜਾ। ਚਲੋ ਜੀ, ਸਾਰੇ ਜਾਣੇ ਖਾਓ ਰੋਟੀ। ਰੀਆ ਖਾ ਲੈਂਦੀ ਸੇਵੀਆਂ?
ਹੋਰ ਵੀ।
ਗਰਮ ਆ ਵਾ ਨਹੀਂ ਹਜੇ।
ਫੋਨ ਤੇ ਚੱਲ ਪੈਂਦਾ ਹੈ।
ਹਾਂ, ਵਾਈਫਾਈ ਨਾਲ ਅਟੈਚ ਹੋ ਕੇ ਨਾ।
ਚਲੋ ਅਸੀਂ ਫੋਟੋ ਕੱਢ ਕੇ ਦਿਖਾਣੇ ਆ ਤੁਹਾਨੂੰ ਇਹਦੇ ਤੇ।
ਹਾਂ, ਫੋਟੋਆਂ ਕੱਢ ਕੇ ਦਿਖਾਉਂਦੇ ਆ। ਇੱਕ ਮੇਰਾ ਕੁੱਤਾ ਨਹੀਂ ਸੂਤ ਆਉਂਦਾ, ਕਦੀ ਮੈਂ ਇਹਦੇ ਮਸਾਜ, ਕਦੀ ਉਹ ਬਿੱਲੀ ਆ ਜਾਂਦੀ। ਹੁਣ ਉਹ ਵੀ ਕੱਲ੍ਹ ਦੀਦੀ ਮੇਰੇ ਮੂਹਰੇ ਲੰਮੇ ਪਈ ਜਾਵੇ, ਉਹ ਵੀ ਕਵੇ ਮੇਰੇ ਉਹਨੂੰ ਕੀ ਕਹੀਦਾ ਹੱਥ ਉੱਥੇ ਮੈਂ ਉਹਦੇ ਲਾਇਆ, ਡਰੀ ਨਹੀਂ। ਹੁਣ ਆਹ ਕੁੱਤੇ ਦੇ ਮਸਾਜ, ਇਹਦੇ ਤੇ ਜਿੰਨੀ ਮਰਜ਼ੀ ਮਸਾਜ ਕਰੀ ਜਾਓ।
ਆ ਗਿਆ।
ਨੀਲ ਕੋਇਲ।
ਮੈਨੂੰ ਕੁਛ ਨਹੀਂ ਪਤਾ।
ਇਹ ਭੈਣ ਭਰਾ ਕੱਢਦੇ ਦੋਨੇ ਜਣੇ ਇਹਦੇ ਵਿੱਚ ਫੋਟੋਆਂ ਦੇ ਪ੍ਰਿੰਟ, ਦੇ ਦੇ ਕਿੱਦਾਂ ਦੇ ਨਿਕਲਦੇ। ਹਾਂ, ਬੁਲਟ ਦਾ ਕੱਢ ਲਿਆ ਪਹਿਲਾਂ। ਹਾਂ, ਹੁਣ ਕਾਕੇ ਦੀਆਂ ਕੱਢ। ਸੋਹਣੀ ਆ ਫੋਟੋ ਆ ਵੀ ਨਿਕਲੀ ਨਾ। ਪ੍ਰਿੰਟਰ ਚੋਂ ਕੱਢੀਆਂ ਜੀ ਅਸੀਂ ਫੋਟੋਆਂ। ਰੀਆ ਤੇਰੀ, ਇਹ ਰੀਊ ਦੀ ਤੇ ਕਾਕੇ ਦੀ, ਇਹ ਦੀਦੀ ਦੀ ਤੇ ਕਾਕੇ ਦੀ। ਸਮਾਈਲ ਦੇਖ ਲਾ ਉਹਦੀ ਯਾਰ, ਉਹਨੂੰ ਕੀ ਕਹੀਦਾ ਫੋਟੋ ਤੇ।
ਸੱਚੀ ਦੇਖੀ ਜਾਇਆ ਕਰੋ ਤਾਂ।
ਹਾਂ ਵੀ ਸੋਹਣੀ ਨਿਕਲੀ ਹੈ ਨਾ ਫੁੱਫੜ ਜੀ ਦੀ ਤੇ ਕਾਕੇ ਦੀ। ਸਹੀ ਗੱਲ ਆ, ਕਾਕਾ ਸੇਮ ਫੁੱਫੜ ਜੀ ਵਰਗਾ। ਇੱਥੇ ਤੇ ਲੈਣ ਪਤਾ ਲੱਗਦਾ ਨਾ। ਤੁਸੀਂ ਚੱਲੇ ਸਾਡੇ ਪ੍ਰਾਹੁਣੇ।
ਧੁੱਪ ਬਹੁਤ ਆ ਯਾਰ।
ਅਸੀਂ ਪ੍ਰਾਹੁਣਿਆਂ ਨੂੰ, ਧੁੱਪ ਬਹੁਤ ਜ਼ਿਆਦੀ ਆ, ਬਹੁਤ ਜੀ ਵੀ ਨਹੀਂ ਕਰਦਾ। ਟਾਈਮ ਵੀ ਕਿੰਨਾ ਹੀ ਹੋ ਗਿਆ ਨਾ। ਦੇਖਿਓ ਇਹਦੇ ਵਿੱਚ ਨਾ ਡਿੱਗ ਜਿਓ ਕੋਈ। ਹਾਏ, ਮੈਨੂੰ ਬਹੁਤ ਡਰ ਲੱਗਦਾ ਇਦਾਂ ਦੇ ਉੱਤੋਂ ਤੁਰਨ ਤੋਂ। ਕੀ ਬਣਾਇਆ ਤੇਲਾ ਗੌਰਮੈਂਟ ਨੇ?
ਰੀਆ ਵਿਚਾਰਾ ਬਣਾਇਆ ਹੋਇਆ ਉਹ ਭਾਰ ਵਾਲਾ। ਪ੍ਰਾਹੁਣਿਆਂ ਨੂੰ ਅਸੀਂ ਬੱਸੇ ਚੜਾ ਕੇ ਤੇ ਆਉਂਦੇ ਆ ਵਾਪਸ। ਪ੍ਰਾਹੁਣੇ ਇੱਕ ਦਿਨ ਲਈ ਆਏ ਸੀ ਬਸ, ਤੇ ਹੁਣ ਉਹ ਬੱਸ 'ਚ ਚੜਾ ਕੇ ਅਸੀਂ, ਮੈਂ ਤਾਂ ਮਨਵੀਰ ਵਾਪਸ ਆਉਂਦੇ ਆ। ਮਨਵੀਰ ਨੂੰ ਸੀ ਬੁਖਾਰ ਤੇ ਗਲਾ ਵੀ ਪੱਕਿਆ ਹੋਇਆ, ਇਹਦੀ ਮੈਂ ਮੈਡੀਸਿਨ ਲੈ ਕੇ ਤੇ ਫਿਰ ਅਸੀਂ ਵਾਪਸ ਚੱਲੇ ਆ ਘਰ। ਹੁਣ ਘਰੇ ਜਾ ਕੇ ਹੋਰ ਤਰ੍ਹਾਂ ਲੱਗਣਾ ਕਿਉਂਕਿ ਉਹ ਰੌਣਕ ਜੀ ਲੱਗੀ ਹੋਈ ਸੀ, ਮਨ ਜਿਹਾ ਲੱਗਾ ਹੋਇਆ ਸੀ ਮਨੀ ਦੇਖੀ, ਤੇ ਹੁਣ ਪ੍ਰਾਹੁਣੇ ਗਏ। ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਅੱਜ ਦੇ vlog the and. Bye bye ਜੀ ਸਾਰਿਆਂ ਨੂੰ, ਫੇਰ ਮਿਲਾਂਗੇ।